ਸੀਸ ਕੱਟਿਆ ਗਿਆ ਤੇ ਇੱਕ ਸਿੰਘ ਦੀ ਨਿਗਾਹ ਪੈ ਗਿਆ ਏ। ਕਹਿੰਦਾ, ਬਾਬਾ ਜੀ, ਤੁਸੀਂ ਤਾਂ ਅਰਦਾਸ ਕੀਤੀ ਸੀ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾ ਕੇ ਸੀਸ ਨੂੰ ਭੇਟ ਕਰਨਾ ਏ, ਤੇ ਆਪਣੀ ਕੀਤੀ ਹੋਈ ਅਰਦਾਸ ਤੋਂ ਤੁਸੀਂ ਮੁੱਕਰ ਨਹੀਂ ਸਕਦੇ। ਸੂਰਬੀਰ ਬਚਨ ਦਾ ਬਲੀ ਹੁੰਦਾ ਏ ਤੇ ਤੁਸੀਂ ਆਪਣੇ ਬਚਨਾਂ ਤੋਂ ਖਿਸਕ ਨਹੀਂ ਸਕਦੇ, ਕਿਉਂਕਿ ਬਚਨ ਕਰੇ ਤਾਂ ਖਿਸਕ ਜਾਏ ਸੋ ਨਰ ਕੱਚਾ, ਤੇ ਤੁਸੀਂ ਕੱਚੇ ਨਹੀਂ ਹੋ ਸਕਦੇ। ਗੁਰਮੁਖੋ, ਸੂਰਮੇ ਦੇ ਲਈ ਮਿਹਣਾ ਹੁੰਦਾ ਨਾ ਜਿਹੜਾ ਮੌਤ ਤੋਂ ਭੈੜਾ ਹੁੰਦਾ, ਤੇ ਇਹ ਮਿਹਣਾ ਬਾਬਾ ਦੀਪ ਸਿੰਘ ਦੇ ਸੀਨੇ ਦੇ ਵਿੱਚ ਕਟਾਰ ਵਾਂਗ ਵੱਜ ਗਿਆ। ਉਧਰੋਂ ਆ ਕੇ ਹੋਣੀ ਖਲੋ ਗਈ ਸਾਹਮਣੇ, ਕਹਿੰਦੀ, ਬਾਬਾ ਜੀ, ਕਿਉਂ ਆਖਿਆ ਸੀ ਨਾ ਨਹੀਂ ਜਾਣ ਦੇਵਾਂਗੀ ਅੱਗੇ, ਮੈਂ ਆਪਣੀ ਵਾਹ ਲਾ ਲਈ ਆ ਤੇ ਮੇਰੀ ਫਤਿਹ ਹੋ ਗਈ, ਮੈਂ ਜਿੱਤ ਗਈ ਆ। ਤੁਹਾਡੀ ਕੀਤੀ ਹੋਈ ਅਰਦਾਸ ਅੱਧ ਵਾਟੇ ਰਹਿ ਗਈ ਆ, ਤੁਸੀਂ ਅਰਦਾਸ ਤੇ ਪੂਰੇ ਨਹੀਂ ਉਤਰ ਸਕੇ। ਤੇ ਗੁਰਮੁਖੋ, ਇਹ ਬੋਲ ਜਿਸ ਤਰ੍ਹਾਂ ਕਿਸੇ ਬਿੱਛੂ ਨੇ ਡੰਗ ਮਾਰਿਆ ਹੋਵੇ ਨਾ, ਇਸ ਤਰ੍ਹਾਂ ਸੂਰਮੇ ਦੇ ਸੀਨੇ ਦੇ ਉੱਤੇ ਡੰਗ ਵਾਂਗ ਵੱਜ ਗਿਆ। ਗੋਡਿਆਂ ਦੇ ਭਾਰ ਹੋਇਆ ਸਰੀਰ, ਹਲਚਲ ਕੀਤੀ ਆ, ਸੱਜੇ ਹੱਥ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ ਉਸੇ ਤਰ੍ਹਾਂ ਪਕੜ ਮਜ਼ਬੂਤ ਆ, ਖੱਬੀ ਤਲੀ ਦੇ ਉੱਤੇ ਸੰਭਾਲਿਆ ਏ ਆਪਣੇ ਕੱਟੇ ਹੋਏ ਸੀਸ ਨੂੰ। ਉੱਠਿਆ ਏ ਸੂਰਮਾ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡੇ ਗਏ ਸਿੰਘਾਂ ਵੱਲੋਂ ਤੇ ਪਠਾਣਿਆਂ ਦੀਆਂ ਫੌਜਾਂ ਦੇ ਵਿੱਚ ਹਲਚਲ ਮਚ ਗਈ ਆ। ਐਲੀ ਐਲੀ ਦੇ ਨਾਰੇ ਲੱਗਣੇ ਬੰਦ ਹੋ ਕੇ ਤੇ ਬਚਾਓ ਬਚਾਓ ਦੇ ਨਾਰੇ ਲੱਗਣ ਲੱਗ ਪਏ ਆ। ਇਹ ਭੱਜਣ ਲੱਗ ਪਏ ਆ। ਕਿਸ ਤਰ੍ਹਾਂ ਵੱਢੇ ਹੋਏ ਸੀਸ ਦੇ ਨਾਲ ਬਾਬਾ ਦੀਪ ਸਿੰਘ ਸਰਦਾਰ ਆਪਣੇ ਬਚਨਾਂ ਨੂੰ ਪੂਰਦਾ ਏ। ਆਓ ਬਈ ਸਰਵਣ ਕਰੀਏ।
ਖੜਾ।